ਇੰਨੇ ਗੁਰਦੁਆਰੇ ਬਣਾ ਦਿੱਤੇ ਨੇ, ਗੁਰਦੁਆਰਿਆਂ ਦੇ ਨਾਮ ਵੀ ਧਰਨੇ ਭੁੱਲ ਗਏ। ਉੱਥੇ ਤਾਂ ਜਿਵੇਂ ਆਪਾਂ ਕਹਿੰਦੇ ਆ ਭੱਠਾ ਸਾਹਿਬ ਗੁਰਦੁਆਰਾ, ਪੌੜ ਸਾਹਿਬ ਗੁਰਦੁਆਰਾ, ਦਾਤਣ ਸਾਹਿਬ, ਨਿੰਮ ਸਾਹਿਬ, ਟਾਹਲੀ ਸਾਹਿਬ ਤੇ ਹੋਰ ਤਾਂ ਹੋਰ ਦੋ ਗੁਰਦੁਆਰੇ, ਇੱਕ ਫਰੀਦਕੋਟ ਦੇ ਲਾਗੇ ਆ, ਮੈਂ ਪਿਛਲੇ ਸਮੇਂ 'ਚ ਆਪਣੀ ਫੇਸਬੁੱਕ ਪੇਜ ਤੇ ਵੀ ਪਾਇਆ ਸੀ, ਤੇ ਇੱਕ ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਜ਼ਿਲ੍ਹੇ ਦੇ ਵਿੱਚ ਹੈ। ਦੋ ਗੁਰਦੁਆਰੇ ਜੋੜਾ ਸਾਹਿਬ ਦੇ ਨਾਮ ਤੇ ਬਣੇ ਹੋਏ ਨੇ, ਜਾਣੀ ਕਿ ਜੁੱਤੀ ਦੇ ਨਾਮ ਤੇ ਗੁਰਦੁਆਰੇ ਬਣੇ ਹੋਏ ਨੇ।
ਵਾਹ ਬਈ ਵਾਹ ਸਰਦਾਰਾ! ਜਦੋਂ ਇਹ ਸਰਦਾਰ ਜੰਮਿਆ ਹੋਣਾ ਆ ਤੇ ਇਹਦੇ ਮਾਪੇ ਨੇ ਗੁਰਦੁਆਰਾ ਸਾਹਿਬ ਜਾ ਕੇ ਇਹਦਾ ਨਾਂ ਕਢਵਾਇਆ ਹੋਣਾ ਆ ਤੇ ਮਾਲਕ ਦੇ ਅੱਗੇ ਇਹੀ ਅਰਦਾਸ ਕੀਤੀ ਹੋਣੀ ਆ ਕਿ ਸਾਡੇ ਬੱਚੇ ਨੂੰ ਸਿੱਖੀ ਸਰੂਪ ਬਖਸ਼ੀ। ਤੇ ਜਦੋਂ ਇਹ ਥੋੜਾ ਬੜਾ ਹੋਇਆ ਹੋਣਾ ਆ, ਮਾਂ ਨੇ ਇਹਦੇ ਵਾਲਾਂ ਨੂੰ ਗੁੰਦ-ਗੁੰਦ ਕੇ ਇਹਦੇ ਕੇਸਾਂ ਨੂੰ ਬੜਾ ਕੀਤਾ ਹੋਣਾ ਆ। ਅੱਜ ਉਹ ਮਾਪੇ ਜਿੱਥੇ ਬੈਠੇ ਵੀ ਇਹਨੂੰ ਦੇਖਦੇ ਹੋਣਗੇ, ਉਹ ਇਹ ਸੋਚਦੇ ਹੋਣਗੇ ਕਿ ਇਸ ਨੇ ਸਾਡੇ ਨਾਂ ਤੇ ਕਲੰਕ ਲਾਤਾ। ਦੋਸਤੋ, ਜਦੋਂ ਅਸੀਂ ਸਕੂਲਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ, ਸਾਨੂੰ ਹਮੇਸ਼ਾ ਇੱਕ ਕੁਐਸਚਨ ਆਉਂਦਾ ਹੁੰਦਾ ਸੀ ਕਿ ਫਲਾਈਂਗ ਸਿੱਖ ਦਾ ਖਿਤਾਬ ਕਿਹਨੂੰ ਮਿਲਿਆ, ਤੇ ਅਸੀਂ ਆਨਸਰ ਦਿੰਦੇ ਸੀ ਕਿ ਮਿਲਖਾ ਸਿੰਘ ਨੂੰ, ਕਿਉਂਕਿ ਉਹਦੇ ਵਿੱਚ ਉਹ ਗੁਣ ਹੁੰਦਾ ਸੀ, ਇਸ ਕਰਕੇ ਉਹਨੂੰ ਫਲਾਈਂਗ ਸਿੱਖ ਦਾ ਖਿਤਾਬ ਮਿਲਿਆ ਸੀ। ਤੇ ਇਸੇ ਤਰ੍ਹਾਂ ਅੱਜ ਸਚਿਨ ਤੰਦੂਲਕਰ ਨੂੰ ਮਾਸਟਰ ਬਲਾਸਟਰ ਦਾ ਖਿਤਾਬ ਮਿਲਿਆ ਆ, ਉਹਨੂੰ ਮਾਸਟਰ ਬਲਾਸਟਰ ਦੇ ਨਾਂ ਨਾਲ ਜਾਣਿਆ ਜਾਂਦਾ ਆ। ਇਸੇ ਤਰ੍ਹਾਂ ਹਰੇਕ ਬੰਦੇ ਦੇ ਵੀ ਦੋ ਨਾਂ ਹੁੰਦੇ ਆ, ਇੱਕ ਤਾਂ ਜਿਹੜੇ ਮਾਪੇ ਰੱਖਦੇ ਆ ਤੇ ਦੂਸਰਾ ਨਾਂ ਜਿਹੜੇ ਲੋਕ ਰੱਖਦੇ ਆ ਉਹਦੇ ਅੰਦਰ ਗੁਣ ਦੇਖ ਕੇ। ਜਿਸ ਤਰ੍ਹਾਂ ਦਾ ਬੰਦਾ ਹੋਵੇ, ਜੇ ਉਹਦੇ ਮਾੜੇ ਗੁਣ ਹੋਣ ਤਾਂ ਲੋਕ ਉਹਨੂੰ ਮਾੜੇ ਨਾਂ ਨਾਲ ਬੁਲਾਉਂਦੇ ਆ, ਜੇ ਉਹਦੇ ਚੰਗੇ ਗੁਣ ਹੋਣ ਤਾਂ ਉਹਨੂੰ ਚੰਗੇ ਨਾਂ ਦੇ ਨਾਲ ਬੁਲਾਉਂਦੇ ਆ। ਜਿਸ ਤਰ੍ਹਾਂ ਦੇ ਗੁਣ ਉਸੇ ਨਾਂ ਨਾਲ ਉਸ ਬੰਦੇ ਨੂੰ ਬੁਲਾਇਆ ਜਾਂਦਾ ਆ, ਇਸੇ ਤਰ੍ਹਾਂ ਉਸ ਸਥਾਨ ਨੂੰ ਬੁਲਾਇਆ ਜਾਂਦਾ ਆ। ਇਸ ਬੰਦੇ ਦੇ ਵਿੱਚ ਜਿੱਦਾਂ ਦੇ ਗੁਣ ਆ, ਤੁਹਾਨੂੰ ਪਤਾ ਹੀ ਆ, ਤੁਸੀਂ ਇਹਦਾ ਨਾਂ ਖੁਦ ਰੱਖਿਆ ਆ, ਤੁਸੀਂ ਹਰ ਰੋਜ਼ ਇਸ ਬੰਦੇ ਨੂੰ ਕਮੈਂਟਾਂ ਦੇ ਵਿੱਚ ਉਸੇ ਨਾਂ ਨਾਲ ਬੁਲਾਉਂਦੇ ਆ। ਤੁਹਾਨੂੰ ਸਭ ਨੂੰ ਪਤਾ ਇਸ ਬੰਦੇ ਦਾ ਨਾਂ ਕੀ ਆ। ਸਾਡੇ ਗੁਰੂ ਸਾਹਿਬ ਜਿਹੜੇ ਜਿਹੜੀ ਜਗ੍ਹਾ ਤੇ ਗਏ ਆ, ਜਿੱਥੇ ਜਿੱਥੇ ਜਾ ਕੇ ਉਹਨਾਂ ਨੇ ਜਿਹੜਾ ਜਿਹੜਾ ਕੰਮ ਕੀਤਾ ਆ, ਉਸ ਜਗ੍ਹਾ ਦਾ ਨਾਂ ਉਹਨਾਂ ਦੇ ਉਸ ਕੰਮ ਤੋਂ ਪੈ ਗਿਆ। ਕਿਉਂ ਪਿਆ? ਕਿਉਂਕਿ ਲੋਕਾਂ ਨੂੰ ਉਸ ਜਗ੍ਹਾ ਦਾ ਨਾਂ ਪੜ੍ਹ ਕੇ ਸੁਣ ਕੇ ਪਤਾ ਲੱਗ ਜਵੇ ਕਿ ਇਸ ਜਗ੍ਹਾ ਦਾ ਇਤਿਹਾਸ ਕੀ ਆ। ਇਸ ਕਰਕੇ ਉਹਨਾਂ ਜਗ੍ਹਾ ਦਾ ਉਹੀ ਨਾਂ ਰੱਖਿਆ ਗਿਆ ਜਿੱਥੇ ਉਹਨਾਂ ਨੇ ਆਪਣੇ ਜੋੜੇ ਉਤਾਰੇ ਆ, ਉਸ ਜਗ੍ਹਾ ਦਾ ਨਾਂ ਜੋੜਾ ਸਾਹਿਬ ਰੱਖ ਦਿੱਤਾ ਗਿਆ। ਜਿੱਥੇ ਉਹਨਾਂ ਨੇ ਆਪਣਾ ਚੋਲਾ ਉਤਾਰਿਆ, ਉਸ ਜਗ੍ਹਾ ਦਾ ਨਾਂ ਚੋਲਾ ਸਾਹਿਬ ਰੱਖ ਦਿੱਤਾ। ਜਿਸ ਦਰਖਤ ਦੇ ਥੱਲੇ ਬੈਠ ਕੇ ਉਹਨਾਂ ਨੇ ਆਰਾਮ ਕੀਤਾ, ਉਸ ਦਰਖਤ ਦਾ ਨਾਂ ਉਸ ਦਰਖਤ ਦੇ ਨਾਂ ਤੋਂ ਰੱਖ ਦਿੱਤਾ ਗਿਆ। ਜਿਹੜੇ ਲੋਕ ਸਿਆਣੇ ਹੁੰਦੇ ਆ, ਉਹ ਰਸਤੇ ਦੇ ਵਿੱਚ ਤੁਰੇ ਜਾਂਦੇ ਕੁੱਤੇ ਨੂੰ ਵੀ ਕੁੱਤਾ ਕਹਿ ਕੇ ਨਹੀਂ ਬੁਲਾਉਂਦੇ, ਉਹਨੂੰ ਵੀ ਉਹਦੇ ਰੰਗ ਦੇ ਹਿਸਾਬ ਨਾਲ, ਜੇ ਲਾਲ ਰੰਗ ਤਾਂ ਉਹਨੂੰ ਲਾਲੂ ਕਹਿ ਦਿੰਦੇ ਆ, ਜੇ ਚਿੱਟਾ ਰੰਗ ਤਾਂ ਉਹਦਾ ਨਾਂ ਬਾਈਟੀ ਰੱਖ ਦਿੰਦੇ ਆ, ਜੇ ਕਾਲਾ ਰੰਗ ਤਾਂ ਉਹਨੂੰ ਕਾਲੂ ਕਹਿ ਕੇ ਬੁਲਾਉਂਦੇ ਆ, ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਕੁੱਤਾ ਜਿਹੜਾ ਸ਼ਬਦ ਆ ਬਹੁਤ ਮਾੜਾ ਆ, ਕੁੱਤੇ ਨੂੰ ਵੀ ਉਹ ਕੁੱਤਾ ਕਹਿ ਕੇ ਨਹੀਂ ਬੁਲਾਉਂਦੇ, ਪਰ ਇਸ ਬੰਦੇ ਨੇ ਅੱਜ ਗੁਰਦੁਆਰਾ ਜੋੜਾ ਸਾਹਿਬ ਨੂੰ ਜੁੱਤੀ ਸਾਹਿਬ ਕਹਿ ਕੇ ਬਹੁਤ ਵੱਡੀ ਬੇਅਦਬੀ ਕੀਤੀ ਆ। ਮੈਂ ਇਸ ਵੀਡੀਓ ਦੇ ਵਿੱਚ ਦੱਸ ਨਹੀਂ ਸਕਦਾ ਕਿ ਇਹਨੂੰ ਸਜ਼ਾ ਕੀ ਮਿਲਣੀ ਚਾਹੀਦੀ ਆ। ਇਹ ਰੋਟੀ ਨੂੰ ਸਨਮਾਨ ਦੇਣਾ ਹੋਵੇ ਤਾਂ ਅਸੀਂ ਰੋਟੀ ਨੂੰ ਪ੍ਰਸ਼ਾਦਾ ਕਹਿ ਦਈਦਾ ਆ, ਪਰ ਇਸ ਨੇ ਸਾਡੇ ਗੁਰਦੁਆਰਾ ਸਾਹਿਬ ਨੂੰ, ਜੋੜਾ ਸਾਹਿਬ ਨੂੰ ਜੁੱਤੀ ਸਾਹਿਬ ਕਹਿ ਕੇ ਬਹੁਤ ਵੱਡੀ ਅੱਜ ਬੇਅਦਬੀ ਕੀਤੀ ਆ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਸਾਡੇ ਕਥਾਵਾਚਕ, ਰਾਗੀ ਸਿੰਘ, ਢਾਡੀ ਸਿੰਘ, ਸ਼੍ਰੋਮਣੀ ਕਮੇਟੀ, ਸੰਤ ਮਹਾਪੁਰਸ਼, ਨਿਹੰਗ ਸਿੰਘ ਜਥੇਬੰਦੀਆਂ ਇੱਦਾਂ ਦੇ ਬੰਦਿਆਂ ਨੂੰ ਜਵਾਬ ਕਿਉਂ ਨਹੀਂ ਦਿੰਦੀਆਂ? ਬਾਕੀ ਦੋਸਤੋ, ਤੁਸੀਂ ਕਮੈਂਟ ਦੇ ਵਿੱਚ ਇਸ ਬੰਦੇ ਨੂੰ ਜਵਾਬ ਜ਼ਰੂਰ ਦੇਣਾ ਆ, ਤੇ ਜੇ ਮੇਰੀਆਂ ਕਹੀਆਂ ਹੋਈਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਇੱਕ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ, ਤੇ ਫਿਰ ਮੈਂ ਤੁਹਾਨੂੰ ਜਲਦੀ ਮਿਲੂੰਗਾ ਇੱਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ।